Muktsar police ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ, ਤਾਂ ਇਸੇ ਤਹਿਤ ਹੀ ਮੁਕਤਸਰ ਪੁਲਿਸ ਦੇ ਵੱਲੋਂ ਹੁਣ 10,05,400 ਰੁਪਏ ਦੀ ਪ੍ਰਾਪਰਟੀ ਨੂੰ ਸੀਲ ਕੀਤਾ ਗਿਆ ਹੈ। ਦੱਸ ਦਈਏ ਕਿ ਹਰਪਾਲ ਸਿੰਘ ਗਿੱਦੜਬਾਹਾ ਦੇ ਪਿੰਡ ਦੌਲਾ ਦੇ ਰਹਿਣ ਵਾਲਾ ਸੀ ਔਰ ਉਸ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸੀ ਤੇ ਉਸ ਉੱਤੇ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਪੁਲਿਸ ਦੇ ਅਨੁਸਾਰ ਇਹ ਪ੍ਰਾਪਰਟੀ ਉਸਨੇ ਨਸ਼ਾ ਵੇਚ ਕੇ ਬਣਾਈ ਸੀ, ਜਿਸ ਤੋਂ ਬਾਅਦ ਅੱਜ ਪੁਲਿਸ ਦੇ ਵੱਲੋਂ 10,05,400 ਰੁਪਏ ਦੀ ਪ੍ਰਾਪਰਟੀ ਸੀਲ ਕਰ ਦਿੱਤੀ ਤੇ ਘਰ ਦੇ ਅੱਗੇ ਨੋਟਿਸ ਲਗਾ ਦਿੱਤਾ, ਜੋ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਕੀ ਕੁਝ ਕਹਿਣਾ ਸੀ ਇਸ ਸਮੇਂ ਐਸਪੀ ਡੀ ਮਨਮੀਤ ਸਿੰਘ ਦਾ, ਸੁਣਾ ਦਿੰਨੇ ਹਾਂ।
ਹਾਂਜੀ, ਅੱਜ ਪਿੰਡ ਦੌਲਾ ਵਿਖੇ ਹਰਪਾਲ ਸਿੰਘ ਹੈਗੇ ਨੇ, ਜਿਹੜੇ ਕਿ ਐਨਡੀਪੀਐਸ ਐਕਟ ਦੇ ਕਨਵਿਕਟ ਨੇ। ਇਹਨਾਂ ਦੇ ਅਸੀਂ ਪ੍ਰਾਪਰਟੀ ਪਹਿਲਾਂ ਫਰੀਜ਼ ਕਰਾਈ ਸੀਗੀ 68F1 ਦਾ ਨੋਟਿਸ ਦੇ ਕੇ। ਹੁਣ ਕੰਪੀਟੈਂਟ ਅਥਾਰਟੀ ਤੋਂ 68F2 ਦਾ ਨੋਟਿਸ ਆਇਆ, ਜਿਹਦੇ ਤਹਿਤ ਇਹਨਾਂ ਦੀ ਪ੍ਰਾਪਰਟੀ ਹੁਣ ਅਟੈਚ ਕਰ ਦਿੱਤੀ ਗਈ ਹੈ ਤੇ ਇਹ ਆਪਣੀ ਪ੍ਰਾਪਰਟੀ ਬਿਲਕੁਲ ਸੇਲ ਨਹੀਂ ਕਰ ਪਾਣਗੇ ਅੱਗੇ ਤੋਂ।
ਕਿੰਨੇ ਕੁ ਮਾਮਲੇ ਹੁਣ?
ਅਸੀਂ ਹੁਣ ਤੱਕ ਦੇ ਕੁੱਲ 11 ਕੇਸ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੇ ਹੈ, ਜਿਹਦੇ ਤਹਿਤ ਇੱਕ ਕੇਸ ਅਜੇ ਸਾਡਾ ਥਰੂ ਹੋ ਕੇ ਆਇਆ, ਜਿਹੜਾ ਕਿ ਅੱਜ ਅਸੀਂ ਐਗਜ਼ੀਕਿਊਟ ਕੀਤਾ ਹੈ।
ਹੋਰ ਵੀ ਸਰ ਕੀਤੀ ਜਾ ਰਹੀ ਹੈ?
ਹਾਂਜੀ, ਅਸੀਂ ਹੁਣ ਤਕਰੀਬਨ 10 ਕੇਸ ਹੋਰ ਪਰਸਿਊ ਕਰਾਂਗੇ ਉੱਪਰ ਕੰਪੀਟੈਂਟ ਅਥਾਰਟੀ ਨਾਲ ਤੇ ਜਲਦੀ ਉਹਨਾਂ ਦੀ ਪ੍ਰਾਪਰਟੀ ਵੀ ਅਸੀਂ ਅਟੈਚ ਕਰਾਵਾਂਗੇ।